ਨਹੀਂ
ਕੀ ਕਰਮ ਚੱਲਦਾ ਇੱਕ ਸਾਈਡ ਤੇ।
ਨਹੀਂ ਨਹੀਂ ਨਹੀਂ, ਜਿਉਂ ਜਿਉਂ ਜਾਨਵਰ ਹੁਸ਼ਿਆਰ ਹੋਊ।
ਉਹ ਚੱਲਣ ਨੂੰ ਕਿਹੜਾ ਵੀਰੇ ਚੀਜ਼ ਲੈਣੀ
ਕੋਈ
ਚੱਲ ਪੁੱਛ ਦਿੰਦਾ ਤਾਂ
ਨਾਲ ਤੁਹਾਡੀ ਮਰਜ਼ੀ ਹੈ,
ਟੈਸਟੀਕਲਾਂ ਦਾ ਕੋਈ ਖਤਰਾ ਨਹੀਂ।
ਅੱਠ ਹਜ਼ਾਰ ਕਿਹਾ, ਹੋਰ ਲਾ ਲਾ ਬਾਈ।
ਕਸਰ ਨਾ ਕੱਢੋ ਵੀ ਬਣਦਾ।
ਟੈਸਟੀਕਲ ਤਾਂ ਜਿਹੜੇ ਨੇ ਐ ਹੁੰਦੇ ਨੇ, ਉਹਨਾਂ ਨੂੰ ਵੀ ਫਸਟ ਕੱਢ ਦਿੰਦੇ ਨੇ ਜੱਜ। ਇਹ ਤਾਂ ਪਤਾ ਹੀ ਨਹੀਂ ਲੱਗਦਾ ਅੰਨੀ ਨੂੰ ਬੋਲਾ ਘੜੀਸੀ ਫਿਰਦਾ।
ਲੈਣੀ ਨਾ ਲੈਣੀ ਤੁਹਾਡੀ ਮਰਜ਼ੀ ਹੈ, ਕਸਰ ਨਾ ਕੱਢੋ ਵੀ ਬਣਦਾ।
ਗੱਲ ਨੂੰ ਹੋ ਜਾ ਵੀਰੇ, ਫੜ
ਆ ਜਾ ਬਾਈ ਰਾਜੂ,
ਠੀਕ ਹੈ ਨਾ?
ਜਾ।
ਰਾਜੂ ਸੇਠਾ ਕਰਦੇ ਕਰਦੇ ਯਾਰ।
ਅਗਲੇ ਵੀ ਚੀਜ਼ ਹੁੰਦੀ ਹੈ ਘਰੇ ਪਾਲੀ।
ਉਹ ਖੁੱਲੇ ਹੋ ਜਾ ਵੀਰੇ,
ਖੁੱਲੇ ਹੋਏ ਬਾਈ, ਮੈਂ ਕਰ ਲੈਣਾ ਖੜਾ ਕੇ।
ਖੁੱਲੇ ਹੋ, ਖੁੱਲੇ ਹੋ, ਖੁੱਲੇ ਇੱਥੇ।
ਆ ਲਓ ਜੀ, ਲਓ ਜੀ,
ਉਹ ਵੀਡੀਓ ਬਣਦੇ ਇੱਧਰ
ਆ ਕੇ ਸਰਦਾਰ ਖਾੜੇ ਜੀ ਹਣਾ ਜੀ।
ਹੈ। ਕੀ?
ਲਾ
ਹਾਂ, ਕੀ ਲਾਇਆ ਤੈਂ?
ਅੱਠ ਹਜ਼ਾਰ ਰੁਪਏ।
ਨਾ, ਗਲਤ ਗੱਲ। ਜਿਹੀ ਜੀ ਚੀਜ਼ ਹੈ, ਚੀਜ਼ ਤੇ ਮੁੱਲ ਲਾਓ।
ਸਹੀ ਜਾਇਜ਼ ਪੁੱਛ ਫਿਰ ਉਹਨੂੰ ਕੀ ਕਹਿੰਦਾ।
ਲਾਉਣ ਯਾਰ ਪੰਜ ਰੁਪਏ ਦਾ ਆਪਾਂ ਨੂੰ ਕਿਹੜਾ ਗੁੱਸਾ
ਸਹੀ ਚੈਨ ਤੋੜ ਦਿਆਂ,
ਕਰ ਦਿਓ, ਕੋਈ ਨਹੀਂ
ਦੇਖ ਲੈ,
ਕਰ ਦਿਓ, ਕੋਈ ਚੱਕਰ ਨਹੀਂ, ਮੇਰੇ ਪਾਸ ਤਾਂ ਕੋਈ ਚੱਕਰ ਨਹੀਂ।
ਮੰਨਣੀ ਪਊਗੀ।
ਮੰਨਾਂਗੇ ਤਾਂ ਜੀ ਮਾਲ ਦਾ ਮੁੱਲ ਲੱਗਿਆ ਜੀ ਅੰਕਲ,
ਜੇ ਇਹ ਵੀ ਭੱਜਣਗੇ, ਬੱਚੇ ਦਾ ਗਾਹਕ ਮੈਂ ਖੜਾ।
ਮੁੱਲ ਲੱਗੀ ਜਾਂਦਾ ਹੈਗਾ
ਜਿਹੜਾ ਗੱਲ ਮੈਨੇ ਜ਼ਬਾਨ ਚੋਂ ਕਹਿਤੀ ਮਾਨ, ਕਿਉਂ ਜੀ?
ਬਾਪੂ, ਇੱਥੇ ਮੁੱਲ ਲੱਗੀ ਜਾਂਦਾ ਆਪਾਂ ਨੂੰ ਇਸ ਬੱਚੇ ਦਾ।
ਇਮਾਨਦਾਰੀ ਤੋਂ ਦੱਸ ਕੀ ਲੱਗਿਆ?
ਇਮਾਨਦਾਰੀ ਦੱਸੂਗਾ, ਕੰਨ 'ਚ ਦੱਸਾਂ
ਹਾਂ ਦੱਸ, ਨਹੀਂ ਦੱਸ ਦੇ, ਪਬਲਿਕ ਵੀ ਰੱਬ ਰੱਬ ਵਰਗੀ ਹੈ ਯਾਰ।
ਨਹੀਂ, ਪਹਿਲਾਂ ਤੁਸੀਂ ਮੁੱਲ ਦੱਸੋ ਫਿਰ ਤੁਸੀਂ ਕਿੰਨੇ ਦਿੰਦੇ ਮੈਨੂੰ ਸਿੱਧੀ ਦੱਸੋ।
ਪਹਿਲਾਂ ਤੂੰ ਤਾਂ ਦੱਸ ਦੇ।
ਦੱਸ ਦੇ, ਤੇਰਾ ਮਾਲ ਹੈ ਯਾਰ, ਦੱਸੇਗਾ
ਤੂੰ ਤਾਂ ਦੱਸ ਦੇ,
ਅਰੇ ਇੰਨਾ ਤਾਂ ਦਾਮ ਬਾਅਦ ਸਾਨੂੰ ਕੁਛ ਬਾਈ
ਵੀ।
ਤੁਸੀਂ ਲਾਓ ਕੀ, ਤੁਸੀਂ ਜਿੰਨੇ ਦਾ ਹੈਗਾ ਸਾਨੂੰ ਭਾਵੇਂ ਕਿੰਨੇ ਲੱਗਿਆ, ਫੇਰ ਮੈਂ ਤੈਨੂੰ ਦੱਸੂਗਾ।
ਸੌ ਲੱਗਿਆ, ਤੁਸੀਂ ਲਾਓ ਪੁੱਗਿਆ ਲਾਓ।
ਤੂੰ ਲਾਰਾ ਮੱਤੀ ਬੋਲ।
ਐਸਾ ਸਾਢੇ ਅੱਠ ਹਜ਼ਾਰ ਲਾ ਦੇ ਬਾਈ।
ਨਹੀਂ ਵੇਚਣਾ ਵੀਰੇ, ਨਹੀਂ ਦੇਣਾ ਅੰਕਲ, ਨਹੀਂ ਦੇਣਾ, ਨਹੀਂ ਦੇਣਾ ਜੀ।
ਨੌ ਹਜ਼ਾਰ ਦੇ ਦੇਣੇ, ਸਾਢੇ ਨੌ ਦਾ ਦੇਣਾ, ਪੂਰੀ ਕਾਪੀ ਦਾ ਦੇਣਾ। ਜਾਂ ਭੱਜ ਜਾ ਹੁਣ ਤਾਂ ਨਹੀਂ ਨਾ ਸਾਹਮਣੇ।
ਚਲੋ ਫਿਰ ਇਹ ਗੱਲ ਦਾ ਨਹੀਂ ਉੱਪਰ ਨੂੰ ਕੋਈ ਦਿੱਕਤ, ਭਾਵੇਂ ਬੱਕਰਾ ਤੁਸੀਂ ਫਰੀ ਲਈ ਆਪਣੇ, ਇਸ ਗੱਲ ਦੀ ਹੈ ਨੀ ਤੈਨੂੰ ਪਤਾ ਮਾਲ ਵੇਚਦੇ ਕਰਦੇ ਰਹਿੰਦੇ ਆ, ਤੈਨੂੰ ਮੈਂ ਚੀਜ਼ ਦਾ ਮੁੱਲ ਹੀ ਲੱਗਦਾ ਹੁਣ ਤੈਨੂੰ ਪਤਾ ਬਾਪੂ ਹੈ।
ਉਹ ਨਹੀਂ, ਉਹ ਵੀ ਨਵੇਂ ਵਪਾਰੀ ਨੇ ਵਿਚਾਰੇ,
ਕਰ ਲੋ ਕਰ ਲੋ ਯਾਰ, ਜੇ ਰਾਜੂ ਪਟਵਾਰੀ ਦੇ ਜਾਇਜ਼।
ਚੱਲ ਤੂੰ ਬਾਕੀ ਤੂੰ ਦੱਸ ਦੇ, ਲਾ ਦੇ ਫਿਰ।
ਇਹਨਾਂ ਨੇ ਨਵਾਂ ਫਾਰਮ ਖੋਲਣਾ, ਹਿਸਾਰ ਤੋਂ ਆਏ ਨੇ ਬੰਦੇ।
ਨਵਾਂ ਫਾਰਮ ਖੋਲਣਾ, ਬੱਚੇ ਦੇ ਤਥਾ ਦੱਸ ਦੇ ਕਿਸੇ ਗੱਲ ਦੀ ਹੈਗੀ ਹੈ।
ਤਥਾ ਤਾਂ ਮੈਂ ਹੀ ਦੱਸੀ ਕੁਛ ਨਹੀਂ।
ਉਹ ਪਸੰਦ ਆਇਆ ਤਾਂ ਹੀ ਲਾਏ ਨਾ, ਨਹੀਂ ਤਾਂ ਕੋਈ ਪੰਜ ਹਜ਼ਾਰ ਹੀ ਨਹੀਂ ਲਾਉਂਦਾ ਸੀ।
ਮੈਨੂੰ ਕਹਿੰਦਾ ਲੰਬੀ ਕਰ ਦਿੰਦਾ, ਲੰਬਾ ਬੱਚਾ ਹੈ, ਪੂਰਾ ਵਧੀਆ। ਠੀਕ ਹੈ ਗੱਲ।
ਪਸੰਦ ਆਇਆ ਤਾਂ ਹੀ ਲਾਏ ਨਾ ਇੰਨੇ ਪੈਸੇ।
ਇਹ ਲੈ ਚਲਾਈਏ ਬਈ, ਸਾਢੇ ਦਸ ਹਜ਼ਾਰ ਦਾ ਦੇ।
ਮੈਂ ਤੈਨੂੰ ਝੂਠ ਨਹੀਂ ਮਾਰਿਆ।
ਚਾਹੇ ਕੁਛ ਲੱਗਿਆ ਨਾ ਲੱਗਿਆ, ਮੌਕਾ ਤੇਥੋਂ ਸਮਿਆ ਨਹੀਂ। ਦੇ ਦੇ ਸਾਢੇ ਦਸ ਹਜ਼ਾਰ ਦੇ ਦੇ।
ਦੇਣਾ ਤਾਂ ਦੇਖ ਲੈ ਹੁਣ।
ਨਹੀਂ ਚਾਚਾ ਨਹੀਂ ਦੇ, ਤੇਰੀ ਇੱਜ਼ਤ ਕਰਦਾ।
ਚੱਲ ਚੱਲੀਏ,
ਤੇਰੇ ਮਾਰੇ ਇੱਕ ਸੱਟ ਲਾਉਣ ਆਇਆ ਮੈਂ, ਨਾ ਕਹਦੇ ਤਾਏ ਨੇ ਕੱਚ- ਕੱਚਾ ਕੰਮ ਛੱਡਤਾ।
ਨਹੀਂ ਨਹੀਂ ਚਾਚਾ, ਇੱਕ ਕਿਤੇ ਸੁਣ ਲੈ ਤੈਨੂੰ ਗੱਲ,
ਹਾਂ ਹੈਂ ਕੀ?
ਲਿਜਾਣ ਵਾਲੇ ਸਾਰੇ ਸਾਹਮਣੇ ਕਹੂੰਗਾ, ਇੱਕੋ ਹੀ ਗੱਲ ਕਹੂੰ, ਤੇਰਾਂ ਹਜ਼ਾਰ ਦਾ ਬੱਕਰਾ ਦਊਂਗਾ।
ਹਾਂ,
ਚੱਲ ਚੱਲੀਏ, ਨਹੀਂ ਲੈਂਦੇ ਆਪਾਂ ਨੇ,
ਕਮਾਲ ਹੈ, ਤੂੰ ਤਾਂ ਪਤੰਦਰਾ ਸੀ, ਤੈਨੂੰ ਘਟਾਉਣੇ ਆ, ਤੂੰ ਵੱਧਦਾ ਜਾਂਦਾ।
ਹਾਂ ਨਹੀਂ, ਮੈਂ ਸਤਾਰਾਂ ਮੰਗਿਆ, ਤੇਰੀ ਇੱਜ਼ਤ ਕਰਦਾ, ਤੇਰੀ ਇੱਜ਼ਤ
ਆਪਾਂ ਨਹੀਂ ਲੈਂਦੇ ਬਾਈ।
ਲੈ ਖੜ ਜਾ ਯਾਰ, ਪੂਰਾ
ਆ ਨਾ ਪੰਜ ਸੌ ਨਾ ਪਾਈ, ਹਿਸਾਬ ਦੀ ਗੱਲ ਕਰ।
ਛੱਡ ਦੇ ਫਿਰ, ਨਹੀਂ ਲੈਂਦੇ ਬਾਈ, ਰਹਿਣ ਦੇ।
ਖੜ ਜਾ ਯਾਰ, ਪੂਰਾ ਗਿਆਰਾਂ ਦਾ ਵੇਚ। ਚੁੱਪ, ਛੱਡ ਦੇ, ਛੱਡ ਦੇ।
ਨਹੀਂ
ਛੱਡ ਦਿਓ ਹੁਣ
ਏ ਚੱਕ, ਬੋਲ ਦੇ ਵੈਗਰੂ, ਬਾਰੀ ਖੋਲ ਕੇ ਵੈਗਰੂ ਬੋਲ ਦੇ, ਬਾਬਿਆਂ ਤੇ ਚੱਲ ਚੱਲੀਏ।
ਨਾ ਪੱਕੇ ਲਈ ਹੁਣ ਵਿੱਚ ਛੱਡ ਦਿਓ ਹੁਣ।
ਨਵਾਂ ਲੈ ਲਿਆ ਬੱਕਰਾ ਤੇਰੇ ਯਾਰ ਨੇ।
ਰਾਜੂ ਬਾਈ ਜੀ ਨਵਾਂ ਲੈ ਲਿਆ।
ਹਾਂ ਜੀ, ਲੈ ਵੀਡੀਓ ਬਣਾ ਦੇ, ਖੁੱਲਾ ਕਰ ਖੜਾ।
ਬਣਾਈ ਮੜੀ ਯਾਰ ਇੱਧਰ ਵੀਰੇ। ਉਹ ਭਰਾ ਜੀ ਇੱਧਰ ਚੱਕ ਲਓ ਮੜਾ ਜਾ।
ਮੈਂ ਕੇਸ ਨੂੰ ਲੰਘਣ ਨਹੀਂ ਦਿੰਦਾ, ਬਰੀ ਕਰਕੇ ਛੱਡੂ।
ਤੇਰੀ ਇੱਜ਼ਤ ਕੀਤੀ ਹੈ, ਕਸਮ ਦੀ ਗੱਲ, ਬਾਰਾਂ ਹਜ਼ਾਰ ਰੁਪਏ ਲੱਗਿਆ ਸੀਗਾ ਇਹਦਾ।
ਕੋਈ ਗੱਲ ਨਹੀਂ,
ਵਾਹ ਵੀ ਰਾਜੇ, ਪਾ ਦੇ ਨਜ਼ਾਰੇ ਉਸਤਾਦ ਤੂੰ ਵਾਕਈ।
ਹਾਂਜੀ, ਸਤਿ ਸ੍ਰੀ ਅਕਾਲ ਬਾਬੇ।
ਆ ਰਾਜੂ ਜਿੱਥੇ ਖੜ ਜੇ ਨਾ ਫਿਰ ਗਾਡੀ ਦਿੰਦਾ ਹੈ।
ਬੱਚਾ ਵੀ ਚੰਗੀ ਕੁਆਲਿਟੀ ਦਾ, ਜੈਡ ਬਲੈਕ ਹੈ, ਕਾਲਾ ਤੇ ਸਿੰਗੀ ਸੁੰਗੀ ਵਧੀਆ ਤੇ ਨੱਕ ਵੀ ਬਹੁਤ ਵਧੀਆ, ਨਕੌੜ, ਸਿੰਗੀ, ਅੱਖ ਤੇ ਛਾਤੀ ਛੁੱਤੀ ਦਾ ਵੀ ਚੌੜਾ ਹੈ।
ਰਾਜੂ ਖੀਰਾ ਵੀ ਹੈ,
ਕੁਆਲਿਟੀ ਦਾ ਬੱਚਾ ਹੈ ਤੇ ਲੰਬਾ ਬੱਚਾ ਪੂਰਾ।
ਬੱਚਾ ਟੋਪ ਦਾ ਯਾਰ, ਖੀਰਾ ਬੱਚਾ ਆ ਬਣਾ ਦੇ ਯਾਰ ਮਾੜੀ ਬਾਈ, ਆ ਕਿਵੇਂ ਕਰੀ ਜਾਂਦਾ ਵਾ?
ਹਜੇ ਮੇਰਾ ਖਿਆਲ ਇਹ ਸਾਢੇ ਕੁ ਚਾਰ ਮਹੀਨਿਆਂ ਦਾ ਹੋਣਾ, ਸਾਢੇ ਚਾਰ ਮਹੀਨਿਆਂ ਦਾ ਬੱਚਾ ਜੀ, ਕੁਆਲਿਟੀ ਦਾ। ਬਣਾ ਤਰਸੇਮ ਵੀਡੀਓ ਵਧੀਆ। ਦੇਖੋ ਜੀ, ਪੂਰੀ ਵਧੀਆ ਕੁਆਲਿਟੀ ਚ।
ਇਧਰੋਂ ਹੀ ਆ।
ਓਏ ਇਹਨੂੰ ਨਾ ਚੱਕ ਲੈ ਚਾਚਾ।
ਲਿਆ ਪੈਸੇ ਦਈਏ ਬਾਈ।
ਗਿਣ ਤਾਂ ਲੈਣ ਦੇ।
ਗਿੱਲੇ ਗਿੱਲੇ ਯਾਰ, ਪੀਸਾ ਗੋਰੂ ਗਿਣ ਕੇ ਦਿਓ, ਪੀਸਾ ਕੰਮ ਹੈ, ਪੀਸਾ
ਬੱਚੇ ਦੀ ਵੇਲ
ਹਾਂਜੀ ਹਾਂਜੀ,
ਠੰਡਾ ਸੁਭਾਅ ਗਿਣੋ।
ਸਹੀ ਵਾਲਾ
ਦੇ ਦੇ।
ਲਿਖਾਈ ਕਰਾ ਦੇ।
ਛੋੜ ਕਰ ਦੂ ਕੋਈ,
ਨਹੀਂ, ਛੋਟ ਵੀ ਹਜ਼ਾਰ ਰੁਪਏ ਛੱਡਤਾ ਜੀ, ਕੁਛ ਵੀ ਨਹੀਂ ਦੇਣਾ, ਕਸਮੀ ਗੱਲ ਹੈਗੀ ਇਹਦੇ ਚ। ਤੁਹਾਡੀ ਇੱਜ਼ਤ ਕੀਤੀ, ਤੇਰੀ ਇੱਜ਼ਤ ਕੀਤੀ ਹੈ, ਤੇਰੀ ਇੱਜ਼ਤ ਨਾਲ ਹਜ਼ਾਰ ਰੁਪਏ ਕੱਟ ਦਿੱਤਾ ਮੇਮਣਾ, ਇਹਦੀ ਸੋ
ਠੀਕ ਆ ਰਾਜੂ, ਕੋਈ ਨਹੀਂ ਯਾਰ, ਦੋ ਪੰਜਾਹ ਪਿੱਛੇ ਨਾ ਅੜੋ ਯਾਰ।
ਬਾਈ ਯਾਰ, ਸ਼ੋਟ ਦਾ ਤਾਂ ਹੱਕ ਬਣਦਾ ਯਾਰ।
ਹੈਗੀ ਹੈ। ਯਾਰ ਛੋਟ ਕੀ ਕਰਾਂ ਯਾਰ, ਪੈਸੇ ਗਿਣਦੇ ਵੀ ਛੋਟ ਕਰ ਦੇ ਕੋਈ।
ਉਹ ਕਰਦੇ ਪੰਜਾਹ ਰੁਪਏ ਛੋੜ, ਕੀ ਮਰਦਾ ਪੰਜਾਹ ਰੁਪਏ ਨਾਲ, ਖਾਲੀ ਹੱਥ ਦੇਵੇਗਾ।
ਕਰ ਦੂ ਕਰ ਦੂ ਕਰ ਦੂ। ਬਾਕੀ ਮੈਨੂੰ ਤਾਂ ਦੇਂਗਾ।
ਤੇਰਾ ਹੱਕ ਤਾਂ ਬਣਦਾ ਯਾਰ ਰਾਜੂ ਯਾਰ, ਪੂਰਾ ਬਣਦਾ।
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਯਾਰ ਆ ਚੱਲਿਆ ਰਾਜੂ ਸ਼ੇਰ ਸਾਡਾ ਲੈ ਕੇ ਬੱਕਰਾ।
ਠੀਕ ਹੈ ਇਹਦੇ।